ਕਹਿੰਦੇ ਸ਼੍ਰੀ ਕ੍ਰਿਸ਼ਨ ਜੀ ਨੇ ਇੱਕ ਦਿਨ ਯੁਧਿਸ਼ਠਰ ਤੇ ਦੁਰਯੋਧਨ ਨੂੰ ਆਖਿਆ, ਭਾਈ ਗੁਰਦਾਸ ਜੀ ਦੀ ਪੌੜੀ ਹੈ, ਯੁਧਿਸ਼ਠਰ ਨੂੰ ਆਖਿਆ ਜਾ ਤੂੰ ਚਲਿਆ ਜਾ ਤੇ ਕੋਈ ਬੁਰਾ ਬੰਦਾ ਲੱਭ ਕੇ ਲਿਆ ਦੁਨੀਆ ਤੇ। ਸੁਣਨਾ ਧਿਆਨ ਨਾਲ। ਉਹ ਚਲਿਆ ਗਿਆ ਬੁਰਾ ਬੰਦਾ ਲੱਭਣ ਸਾਰੀ ਦੁਨੀਆ ਤੇ। ਇੱਧਰ ਦੁਰਯੋਧਨ ਨੂੰ ਆਖਿਆ ਜਾ ਤੂੰ ਵੀ ਚਲਿਆ ਜਾ ਤੇ ਤੂੰ ਕੋਈ ਭਲਾ ਬੰਦਾ ਲੱਭ ਕੇ ਲਿਆ, ਚੰਗਾ ਬੰਦਾ। ਇਹ ਦੋਵੇਂ ਚਲੇ ਗਏ, ਕਈ ਦਿਨ ਘੁੰਮਦੇ ਫਿਰਦੇ ਰਹੇ ਤੇ ਦੋਵੇਂ ਖਾਲੀ ਆ ਗਏ। ਹੁਣ ਇੱਕ ਨੇ ਲੱਭਣਾ ਸੀ ਭਲਾ ਬੰਦਾ, ਇੱਕ ਨੇ ਲੱਭਾ ਲੱਭਣਾ ਸੀ ਬੁਰਾ ਬੰਦਾ। ਜਦੋਂ ਦੋਵੇਂ ਵਾਪਸ ਆ ਗਏ ਤੇ ਸ਼੍ਰੀ ਕ੍ਰਿਸ਼ਨ ਜੀ ਨੇ ਪੁੱਛਿਆ ਯੁਧਿਸ਼ਠਰ ਨੂੰ, ਦੱਸ ਤੂੰ ਕੋਈ ਬੁਰਾ ਬੰਦਾ ਲੱਭਣ ਗਿਆ ਸੈਂ, ਕੋਈ ਲੱਭਾ? ਉਹਨੇ ਆਖਿਆ ਜੀ ਮੈਂ ਸਾਰੀ ਦੁਨੀਆ ਨੂੰ ਫੋਲ ਮਾਰਿਆ ਪਰ ਮੈਨੂੰ ਕੋਈ ਬੁਰਾ ਬੰਦਾ ਨਹੀਂ ਲੱਭਾ। ਉਹਦੇ ਕਹਿਣ ਤੋਂ ਭਾਵ ਸੀ ਕਿ ਕੋਈ ਬੁਰਾ ਬੰਦਾ ਦੁਨੀਆ ਤੇ ਹੈ ਹੀ ਨਹੀਂ, ਮੈਂ ਲਿਆਉਂਦਾ ਕਿੱਥੋਂ? ਤੇ ਦੁਰਯੋਧਨ ਨੂੰ ਆਖਿਆ ਲਿਆ, ਤੂੰ ਭਲਾ ਬੰਦਾ ਲੱਭ ਕੇ ਲਿਆਉਣਾ ਸੀ, ਚੰਗਾ ਬੰਦਾ। ਤੇ ਦੁਰਯੋਧਨ ਨੇ ਵੀ ਹੱਥ ਜੋੜ ਕੇ ਆਖਿਆ, ਕਹਿੰਦਾ ਦੁਨੀਆ ਤੇ ਕੋਈ ਚੰਗਾ ਬੰਦਾ ਹੀ ਨਹੀਂ। ਉਹ ਕ੍ਰਿਸ਼ਨ ਜੀ ਕਹਿੰਦੇ ਗੱਲ ਹੈਰਾਨ ਜਨਕ ਹੈ, ਇੱਕ ਨੂੰ ਬੁਰਾ ਲੱਭਿਆ ਕਿਹਾ ਸੀ ਲੱਭ ਕੇ ਲਿਆ, ਇੱਕ ਨੂੰ ਭਲਾ ਕਿਹਾ ਸੀ, ਦੋਵੇਂ ਹੀ ਖਾਲੀ ਹੱਥੀ। ਇੱਕ ਕਹਿੰਦਾ ਦੁਨੀਆ ਚੰਗੀ ਨਹੀਂ ਹੈ, ਇੱਕ ਦੁਨੀਆ ਕਹਿੰਦਾ ਮਾੜੀ ਨਹੀਂ ਹੈ। ਇਹਦਾ ਕਾਰਨ ਕੀ ਹੈ? ਭਾਈ ਗੁਰਦਾਸ ਜੀ ਕਾਰਨ ਲਿਖਦੇ ਨੇ, ਕਹਿੰਦੇ ਆਪ ਭਲਾ ਸਭ ਜੱਗ ਭਲਾ, ਭਲਾ ਭਲਾ ਸਭਨਾ ਕਰ ਦੇਖੈ, ਆਪ ਬੁਰਾ ਸਭ ਜੱਗ ਬੁਰਾ, ਸਭ ਕੋ ਬੁਰਾ ਬੁਰੇ ਦੇ ਲੇਖੈ। ਬਸ ਆਹੀ ਕਹਾਣੀ ਹੈ। ਜੇ ਆਪ ਚੰਗਾ ਹੈ ਨਾ ਬੰਦਾ, ਇਹ ਮੈਂ ਨਹੀਂ ਕਹਿ ਰਿਹਾ, ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀਆਂ ਪੌੜੀਆਂ ਕਹਿ ਰਹੀਆਂ ਨੇ, ਆਪ ਭਲਾ ਸਭ ਜੱਗ ਭਲਾ, ਫਿਰ ਸਾਰਾ ਜੱਗ ਚੰਗਾ ਹੈ। ਜਿਵੇਂ ਮਹਾਰਾਜ ਕਹਿੰਦੇ ਨਾ ਕਿ ਸੁਖੀਏ ਕਉ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਸੁਖੀ ਬੰਦੇ ਲਈ ਸਾਰੀ ਦੁਨੀਆ ਸੁਖੀ ਹੈ ਤੇ ਰੋਗੀ ਬੰਦੇ ਲਈ ਸਾਰੀ ਦੁਨੀਆ ਬਿਮਾਰ ਹੈ। ਆਪ ਭਲਾ ਸਭ ਜੱਗ ਭਲਾ, ਜੇ ਆਪ ਬੰਦਾ ਚੰਗਾ ਤੇ ਸਾਰੀ ਦੁਨੀਆ ਚੰਗੀ ਹੈ, ਜੇ ਆਪ ਬੰਦਾ ਬੁਰਾ ਹੈ ਤੇ ਉਹਨੂੰ ਸਾਰੇ ਮਾੜੇ ਹੀ ਨਜ਼ਰ ਆਉਣੇ ਨੇ।